Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਜਸਕਰਨ ਮਿਨਹਾਸ ਦੇ ਕਤਲ ਮਾਮਲੇ ਦੇ ਵਿੱਚ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਦਾ ਬਿਆਨ ਜਾਰੀ, ਸ਼ੱਕੀਆਂ ਨੇ ਕੀਤੀ ਸੀ ਲਾਲ ਡੌਜ ਚਾਰਜਰ ਦੀ ਵਰਤੋਂ। ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਪੀਐਮ ਕਾਰਨੀ ਨੂੰ ਅਪੀਲ, ਲਾਰੈਂਸ ਗੈਂਗ ਨੂੰ ਅੱਤਵਾਦੀ ਸੰਗਠਨਾਂ ਦੇ ਵਿੱਚ ਕਰਨ ਸ਼ਾਮਲ। ਕੈਨੇਡਾ ਵਿੱਚ ਭਾਰਤੀ ਜੋੜੇ ਉੱਤੇ ਨਸਲੀ ਹਮਲਾ, ਦਿੱਤੀ ਜਾਨੋਂ ਮਾਰਨ ਦੀ ਧਮਕੀ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ। ਨਿਊ ਬ੍ਰੰਸਵਿਕ ਦੇ ਵਿੱਚ ਅੱਗ ਹੋਈ ਬੇਕਾਬੂ, ਚਾਰ ਸੌ ਪੰਜਾਹ ਹੈਕਟੇਅਰ ਜ਼ਮੀਨ ਸੜ ਕੇ ਹੋਈ ਸੁਆਹ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਇਸ ਸਾਲ ਦੇ ਸ਼ੁਰੂ ਦੇ ਵਿੱਚ ਇੱਕ ਗੈਂਗ ਸੰਬੰਧਿਤ ਗੋਲੀਬਾਰੀ ਦੇ ਵਿੱਚ ਮਾਰੇ ਗਏ ਸਰੀ ਦੇ ਇੱਕ ਵਿਅਕਤੀ ਦਾ ਪਰਿਵਾਰ ਜਨਤਾ ਨੂੰ ਉਸ ਦੇ ਕਾਤਲਾਂ ਨੂੰ ਨਿਆਂ ਦੇ ਕਟਹਿਰੇ ਦੇ ਵਿੱਚ ਲਿਆਉਣ ਦੇ ਵਿੱਚ ਮਦਦ ਦੀ ਅਪੀਲ ਕਰ ਰਿਹਾ ਹੈ। ਤਿੰਨ ਮਾਰਚ ਨੂੰ ਪੁਲਿਸ ਨੂੰ ਇੱਕ ਸੌ ਵੀਹ ਸਟਰੀਟ ਦੇ ਉਨਾਸੀ ਸੌ ਬਲਾਕ ਦੇ ਨੇੜੇ ਸਰੀ ਮਾਲ ਪਾਰਕਿੰਗ ਦੇ ਵਿੱਚ ਹੋਈ ਗੋਲੀਬਾਰੀ ਦਾ ਜਵਾਬ ਦੇਣ ਤੋਂ ਬਾਅਦ ਇੱਕ ਵਾਹਨ ਦੇ ਅੰਦਰ ਉਨੱਤੀ ਸਾਲਾ ਜਸਕਰਨ ਸਿੰਘ ਮਿਨਹਾਸ ਖੂਨ ਦੇ ਨਾਲ ਲੱਥਪੱਥ ਮਿਲਿਆ। ਪਹਿਲੇ ਜਵਾਬ ਦੇਣ ਵਾਲਿਆਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਮਿਨਹਾਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੋਮਵਾਰ ਨੂੰ ਉਸਦੇ ਪਰਿਵਾਰ ਨੇ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਦੇ ਰਾਹੀਂ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਨੇ ਲਿਖਿਆ ਕਿ ਅਸੀਂ ਦਿਲ ਟੁੱਟੇ ਹੋਏ ਮਾਪਿਆਂ ਅਤੇ ਸਾਡੇ ਪੁੱਤਰ ਦੇ ਨਾਲ ਕੀ ਹੋਇਆ ਇਸ ਬਾਰੇ ਜਵਾਬ ਲੱਭਣ ਦੇ ਲਈ ਬੇਤਾਬ ਹਾਂ। ਉਸ ਦਿਨ ਤੋਂ ਸਾਡੀਆਂ ਜ਼ਿੰਦਗੀਆਂ ਉਲਟ ਰਹੀਆਂ ਨੇ, ਕਿਉਂਕਿ ਅਸੀਂ ਇਸ ਕਲਪਨਾਯੋਗ ਦੇ ਨੁਕਸਾਨ ਦੇ ਨਾਲ ਜੂਝ ਰਹੇ ਹਾਂ। ਪਰਿਵਾਰ ਨੇ ਕਿਹਾ ਕਿ ਗਵਾਹ ਜਾਂ ਕੋਈ ਵੀ ਵਿਅਕਤੀ ਜਿਸ ਦੇ ਕੋਲ ਸੁਝਾਅ ਨੇ ਮਿਨਹਾਸ ਦੇ ਸੋਗ ਮਨਾ ਰਹੇ ਅਜ਼ੀਜ਼ਾਂ ਨੂੰ ਸੱਚਾਈ ਅਤੇ ਸਮਾਪਤੀ ਲਿਆਉਣ ਦੇ ਵਿੱਚ ਮਦਦ ਕਰ ਸਕਦਾ ਹੈ। ਜਸਕਰਨ ਦੇ ਪਰਿਵਾਰ ਦੇ ਵੱਲੋਂ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ ਦਿਲ ਟੁੱਟੇ ਹੋਏ ਮਾਪਿਆਂ ਅਤੇ ਸਾਡੇ ਪੁੱਤਰ ਜਸਕਰਨ ਦੇ ਨਾਲ ਕੀ ਵਾਪਰਿਆ ਇਸ ਬਾਰੇ ਜਵਾਬਾਂ ਦੀ ਬੇਸਬਰੀ ਦੇ ਨਾਲ ਭਾਲ ਕਰ ਰਹੇ ਹਾਂ। ਉਹ ਇੱਕ ਗੈਂਗ ਸੰਬੰਧਿਤ ਘਟਨਾ ਦੇ ਵਿੱਚ ਦੁਖਦਾਈ ਤੌਰ ਤੇ ਮਾਰਿਆ ਗਿਆ ਹੈ ਅਤੇ ਉਸ ਦਿਨ ਤੋਂ ਇਸ ਕਲਪਨਾਯੋਗ ਨੁਕਸਾਨ ਦੇ ਨਾਲ ਜੂਝਦੇ ਹੋਏ ਸਾਡੀਆਂ ਜ਼ਿੰਦਗੀਆਂ ਉਲਟ ਗਈਆਂ ਨੇ। ਅਸੀਂ ਹਜੇ ਵੀ ਜਵਾਬਾਂ ਦੀ ਭਾਲ ਕਰ ਰਹੇ ਹਾਂ। ਜੇਕਰ ਤੁਸੀਂ ਮੌਜੂਦ ਸੀ, ਕੁਝ ਸੁਣਿਆ ਜਾਂ ਕੁਝ ਦੇਖਿਆ ਤਾਂ ਕਿਰਪਾ ਕਰਕੇ ਅੱਗੇ ਆਓ। ਤੁਹਾਡੇ ਕੋਲ ਇਹ ਸਮਝਣ ਦੇ ਵਿੱਚ ਸਾਡੀ ਮਦਦ ਕਰਨ ਦੀ ਕੁੰਜੀ ਹੋ ਸਕਦੀ ਹੈ ਕਿ ਸਾਡੇ ਪੁੱਤਰ ਦੇ ਨਾਲ ਅਜਿਹਾ ਕਿਉਂ ਹੋਇਆ। ਭਾਵੇਂ ਉਹ ਵਾਪਸ ਨਹੀਂ ਆ ਰਿਹਾ, ਅਸੀਂ ਸਿਰਫ ਸੱਚਾਈ ਅਤੇ ਸਮਾਪਤੀ ਚਾਹੁੰਦੇ ਹਾਂ। ਮਾਪਿਆਂ ਦੇ ਵਜੋਂ ਸਾਨੂੰ ਇਹ ਜਾਣਨ ਦੀ ਜ਼ਰੂਰਤ ਹੈ ਕਿ ਇਹ ਕਿਉਂ ਹੋਇਆ ਅਤੇ ਕੌਣ ਜ਼ਿੰਮੇਵਾਰ ਹੈ। ਕਿਸੇ ਨੂੰ ਵੀ ਆਪਣੇ ਬੱਚੇ ਨੂੰ ਸਾਡੇ ਵਾਂਗ ਨਹੀਂ ਗੁਆਉਣਾ ਚਾਹੀਦਾ। I H I T the integrated ਗੈਂਗ ਹੋਮਿਸਾਈਡ ਟੀਮ ਨੂੰ ਜਾਂਚ ਦੇ ਲਈ ਨਿਯੁਕਤ ਕੀਤਾ ਗਿਆ ਸੀ ਅਤੇ ਸ਼ੁਰੂ ਤੋਂ ਹੀ ਇਸਨੇ ਮਹੱਤਵਪੂਰਨ ਪ੍ਰਗਤੀ ਕੀਤੀ ਹੈ। ਸਬੂਤਾਂ ਦੇ ਢੇਰ ਤੋਂ ਬਾਅਦ ਜਾਂਚਕਰਤਾਵਾਂ ਨੇ ਦਿਲਚਸਪੀ ਰੱਖਣ ਵਾਲੇ ਕਈ ਵਿਅਕਤੀਆਂ ਦੀ ਪਛਾਣ ਕੀਤੀ ਹੈ ਅਤੇ ਵਿਸ਼ਵਾਸ ਕਰਦੇ ਨੇ ਕਿ ਇਸ ਨਿਸ਼ਾਨਾ ਬਣਾ ਕੇ ਕੀਤੀ ਗਈ ਗੋਲੀਬਾਰੀ ਦੀ ਯੋਜਨਾਬੰਦੀ ਅਤੇ ਅਮਲ ਦੇ ਵਿੱਚ ਕਈ ਵਿਅਕਤੀ ਸ਼ਾਮਲ ਸਨ। ਗੋਲੀਬਾਰੀ ਦੇ ਵਿੱਚ ਸ਼ੱਕੀਆਂ ਦੁਆਰਾ ਇੱਕ ਲਾਲ ਡੋਜ ਚਾਰਜਰ ਦੀ ਵਰਤੋਂ ਕੀਤੀ ਗਈ ਸੀ ਅਤੇ ਬਾਅਦ ਦੇ ਵਿੱਚ ਡੈਲਟਾ ਵਿੱਚ ਥੋੜ੍ਹੀ ਦੇਰੀ ਉੱਤੇ ਅੱਗ ਲਗਾ ਦਿੱਤੀ ਗਈ ਸੀ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਸ਼ੱਕੀ ਗੋਲੀਬਾਰੀ ਤੋਂ ਪਹਿਲਾਂ ਦੇ ਹਫ਼ਤਿਆਂ ਦੇ ਵਿੱਚ ਡੋਜ ਚਾਰਜਰ ਦੀ ਵਰਤੋਂ ਵੀ ਕਰ ਰਹੇ ਸਨ, ਜਿਸ ਦੇ ਵਿੱਚ ਯੋਜਨਾਬੰਦੀ ਦੇ ਉਦੇਸ਼ ਵੀ ਸ਼ਾਮਲ ਸਨ। ਆਈ ਜੀ ਐਚ ਟੀ ਹੁਣ ਜਾਂਚ ਨੂੰ ਅੱਗੇ ਵਧਾਉਣ ਦੀ ਉਮੀਦ ਦੇ ਵਿੱਚ ਵੱਖਰੇ ਨਿਸ਼ਾਨਾਂ ਵਾਲੇ ਡੋਜ ਚਾਰਜਰ ਦੀਆਂ ਤਸਵੀਰਾਂ ਜਾਰੀ ਕਰ ਰਿਹਾ ਹੈ। ਜਾਂਚ ਦੌਰਾਨ ਆਈ ਜੀ ਐਚ ਟੀ ਜਾਂਚਕਰਤਾਵਾਂ ਨੇ ਸਬੂਤ ਪ੍ਰਾਪਤ ਕੀਤੇ ਨੇ ਕਿ ਡੋਜ ਚਾਰਜਰ ਐਬਸਫੋਰਡ ਦੇ ਵਿੱਚ ਅਮਰੀਕੀ ਸਰਹੱਦ ਦੇ ਨੇੜੇ ਇੱਕ ਖੇਤਰ ਦੇ ਨਾਲ-ਨਾਲ ਸਰੀ ਦੇ ਫਲੀਟਵੁੱਡ ਖੇਤਰ ਦੇ ਵਿੱਚ ਸੀ, ਜਿਸ ਕਾਰਨ ਗੋਲੀਬਾਰੀ ਹੋਈ। I H I T ਦੇ ਕਾਰਪੋਰੇਟ ਸੁਖੀ ਡੀਸੀ ਨੇ ਕਿਹਾ ਕਿ ਇਹ ਗੱਡੀ ਵੱਖਰੀ ਹੈ ਅਤੇ ਅਸੀਂ ਹਰੇਕ ਵਿਅਕਤੀ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਕੋਲ ਗੱਡੀ ਅਤੇ ਜਾਂ ਸਵਾਰਾਂ ਬਾਰੇ ਕੋਈ ਵੀ ਜਾਣਕਾਰੀ ਹੋਵੇ, ਉਹ ਅੱਗੇ ਆ ਕੇ I H I T ਦੇ ਨਾਲ ਗੱਲ ਕਰਨ। ਇਹ ਮਿਆਸ ਦੇ ਪਰਿਵਾਰ ਦੇ ਲਈ ਇੱਕ ਦੁਖਦਾਈ ਘਟਨਾ ਹੈ। ਗਲੋਬਲ ਨਿਊਜ਼ ਦੀ ਰਿਪੋਰਟ ਦੇ ਅਨੁਸਾਰ ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੂੰ ਲਾਰੈਂਸ ਬਿਸ਼ਨੋਈ ਗੈਂਗ ਨੂੰ ਦੇਸ਼ ਦੀ ਅੱਤਵਾਦੀ ਸੰਗਠਨਾਂ ਦੀ ਸੂਚੀ ਵਿੱਚ ਸ਼ਾਮਲ ਕਰਨ ਦੀ ਅਪੀਲ ਕੀਤੀ ਹੈ। ਇਹ ਕਾਲ ਬ੍ਰਿਟਿਸ਼ ਕੋਲੰਬੀਆ, ਅਲਬਰਟਾ ਅਤੇ ਓਨਟਾਰੀਓ ਦੇ ਵਿੱਚ ਹਿੰਸਕ ਘਟਨਾਵਾਂ ਅਤੇ ਜ਼ਬਰਦਸਤੀ ਦੀਆਂ ਧਮਕੀਆਂ ਦੇ ਵਿਚਕਾਰ ਆਈ ਹੈ, ਜਿਸ ਨੇ ਏਸ਼ੀਆਈ ਭਾਈਚਾਰੇ ਨੂੰ ਚਿੰਤਤ ਕਰ ਦਿੱਤਾ ਹੈ। ਬਿਸ਼ਨੋਈ ਗੈਂਗ, ਜੋ ਕਥਿਤ ਤੌਰ ਤੇ ਸੰਗਠਿਤ ਅਪਰਾਧ ਦੇ ਨੈਟਵਰਕ ਦੇ ਨਾਲ ਜੁੜਿਆ ਹੋਇਆ ਹੈ, ਉਸ ਉੱਤੇ ਗੋਲੀਬਾਰੀ ਦੀ ਜ਼ਿੰਮੇਵਾਰੀ ਲੈਣ ਦਾ ਦੋਸ਼ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਰੀ ਦੇ ਬੀਸੀ ਵਿੱਚ ਬਾਲੀਵੁੱਡ ਅਦਾਕਾਰ ਅਤੇ ਕਾਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਤੇ ਹਾਲ ਹੀ ਵਿੱਚ ਹੋਈ ਹਮਲੇ ਦੀ ਜਾਣਕਾਰੀ ਵੀ ਹੈ। ਕੰਜ਼ਰਵੇਟਿਵ ਜਨਤਾ ਸੁਰੱਖਿਅਕ ਆਲੋਚਕ ਇੱਕ ਸਾਬਕਾ ਕਰਾਊਨ ਪ੍ਰੋਸੀਕਿਊਟਰ ਫਰੈਂਕ ਕੈਪੂਟੋ ਨੇ ਗਲੋਬਲ ਨਿਊਜ਼ ਨੂੰ ਦੱਸਿਆ ਕਿ ਸਮੂਹ ਦੀਆਂ ਗਤੀਵਿਧੀਆਂ ਇੱਕ ਅੱਤਵਾਦੀ ਸੰਗਠਨ ਦੀ ਅਪਰਾਧਿਕ ਗੋਲਡ ਪਰਿਭਾਸ਼ਾ ਨੂੰ ਪੂਰਾ ਕਰਦੀਆਂ ਨੇ। ਦੱਖਣੀ ਏਸ਼ੀਆਈ ਭਾਈਚਾਰੇ ਉੱਤੇ ਉਹ ਜੋ ਦਹਿਸ਼ਤ ਥੋਪ ਰਹੇ ਨੇ, ਉਸ ਨੂੰ ਦੇਖਦੇ ਹੋਏ ਉਹ ਪਰਿਭਾਸ਼ਾ ਨੂੰ ਪੂਰਾ ਕਰਦੇ ਨੇ। ਕੈਪੂਟੋ ਨੇ ਕਿਹਾ ਕਿ ਇਹ ਜੋੜਦੇ ਹੋਏ ਅਜਿਹਾ ਦਰਜਾ ਅਧਿਕਾਰੀਆਂ ਨੂੰ ਜਾਇਦਾਦ ਜ਼ਬਤ ਕਰਨ, ਬੈਂਕ ਖਾਤਿਆਂ ਨੂੰ ਫ੍ਰੀਜ਼ ਕਰਨ ਅਤੇ ਸਖਤ ਸਜ਼ਾਵਾਂ ਦੇਣ ਦੀ ਆਗਿਆ ਦੇਵੇਗਾ। B C Premier David Eby, Alberta Premier Danielle Smith ਅਤੇ ਸਰੀ ਅਤੇ ਬਰੈਂਪਟਨ ਦੇ ਮੇਅਰਾਂ ਨੇ ਵੀ ਓਟਵਾ ਨੂੰ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਗਰੋਹ ਦਾ ਨਾਮ ਅੱਠ ਅਗਸਤ ਨੂੰ ਸ਼ਰਮਾ ਦੇ ਕੈਪਸ ਕੈਫੇ ਉੱਤੇ ਹੋਈ ਤਾਜ਼ਾ ਗੋਲੀਬਾਰੀ ਤੋਂ ਬਾਅਦ ਸਾਹਮਣੇ ਆਇਆ ਹੈ। ਇੱਕ ਮਹੀਨੇ ਤੋਂ ਵੀ ਘੱਟ ਸਮੇਂ ਦੇ ਵਿੱਚ ਦੋ ਵਾਰ ਗੋਲੀਬਾਰੀ ਕੀਤੀ ਗਈ, ਪਰ ਇਸ ਗੋਲੀਬਾਰੀ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ।
ਪਰ ਸੋਸ਼ਲ ਮੀਡੀਆ ਉੱਤੇ ਘੁੰਮ ਰਹੀ ਇੱਕ ਪੋਸਟ, ਜੋ ਕਥਿਤ ਤੌਰ ਤੇ ਗੈਂਗਸਟਰ ਗੋਲਡੀ ਢਿੱਲੋਂ ਵੱਲੋਂ ਹੈ, ਉਸਨੇ ਬਿਸ਼ਨੋਈ ਗੈਂਗ ਦੇ ਨਾਲ-ਨਾਲ ਜ਼ਿੰਮੇਵਾਰੀ ਲਈ ਹੈ। ਸ਼ਰਮਾ ਦੇ ਕੈਫੇ, ਜੋ ਕਿ ਚਾਰ ਜੁਲਾਈ ਨੂੰ ਖੁੱਲਿਆ ਸੀ, ਉਸ ਨੂੰ ਪਹਿਲਾਂ ਦਸ ਜੁਲਾਈ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਕਾਰਨ ਇਸ ਨੂੰ ਅਸਥਾਈ ਤੌਰ ਉੱਤੇ ਬੰਦ ਕਰਨਾ ਪਿਆ। ਦੁਬਾਰਾ ਖੁੱਲ੍ਹਣ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕੈਫੇ ਨੇ ਹਮਲਿਆਂ ਨੂੰ ਦਿਲ ਤੋੜਨ ਵਾਲਾ ਦੱਸਿਆ, ਪਰ ਹਿੰਸਾ ਦੇ ਵਿਰੁੱਧ ਦ੍ਰਿੜਤਾ ਦੇ ਨਾਲ ਖੜੇ ਰਹਿਣ ਅਤੇ ਨਿੱਘ ਅਤੇ ਭਾਈਚਾਰੇ ਦੀ ਜਗ੍ਹਾ ਬਣੇ ਰਹਿਣ ਦੀ ਸਹੁੰ ਖਾਧੀ ਹੈ। ਫਰੈਂਕ ਕੈਪੂਟੋ ਸੰਘੀ ਸਰਕਾਰ ਨੂੰ ਬਿਸ਼ਨੋਈ ਗੈਂਗ ਨੂੰ ਇੱਕ ਅੱਤਵਾਦੀ ਸੰਸਥਾ ਦੇ ਵਜੋਂ ਸੂਚੀਬੱਧ ਕਰਨ ਦੀ ਅਪੀਲ ਕਰਦੇ ਨੇ, ਤਾਂ ਜੋ ਕਾਨੂੰਨ ਲਾਗੂ ਕਰਨ ਵਾਲੇ ਅਤੇ ਸਰਕਾਰ ਦੇ ਸਾਰੇ ਪੱਧਰਾਂ ਨੂੰ ਉਹਨਾਂ ਦੀਆਂ ਗਤੀਵਿਧੀਆਂ ਦਾ ਪ੍ਰਭਾਵਸ਼ਾਲੀ ਢੰਗ ਦੇ ਨਾਲ ਮੁਕਾਬਲਾ ਕਰਨ ਦੇ ਲਈ ਲੋੜੀਂਦੇ ਸਾਧਨਾਂ ਦੇ ਨਾਲ ਲੈਸ ਕੀਤਾ ਜਾ ਸਕੇ। ਅਜਿਹਾ ਦਰਜਾ ਸਰਕਾਰ ਨੂੰ ਗੈਂਗ ਵਿਰੋਧੀ ਵਿੱਤੀ, ਅਪਰਾਧਿਕ ਅਤੇ ਜਾਇਦਾਦ ਪਾਬੰਦੀਆਂ ਲਗਾਉਣ ਦੇ ਯੋਗ ਬਣਾਵੇਗਾ। ਇਸ ਤੋਂ ਇਲਾਵਾ ਉਹ ਗੈਰ ਆਨੰਦ ਸੰਗਰੀ ਨੂੰ ਇਸ ਦਰਜਾਬੰਦੀ ਦੇ ਲਈ ਵਿਆਪਕ ਰਾਜਨੀਤਿਕ ਸਮਰਥਨ ਤੇ ਵਿਚਾਰ ਕਰਨ ਦੇ ਲਈ ਕਹਿੰਦਾ ਹੈ। ਬੀਸੀ ਪ੍ਰੀਮੀਅਰ ਡੇਵਿਡ ਐਬੀ ਅਤੇ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਤੋਂ ਲੈ ਕੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਅਤੇ ਸਰੀ ਦੇ ਮੇਅਰ ਬ੍ਰੈਂਡਾ ਲੋਕ ਤੱਕ ਸੰਘੀ ਸਰਕਾਰ ਦੇ ਲਈ ਇਹ ਕਦਮ ਚੁੱਕਣ ਦੇ ਲਈ ਇੱਕ ਸਪਸ਼ਟ ਸਹਿਮਤੀ ਹੈ। ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੇ ਵੀ ਇਸ ਮੁੱਦੇ ਉੱਤੇ ਚਰਚਾ ਕੀਤੀ ਹੈ। ਦੱਖਣੀ ਏਸ਼ੀਆਈ ਭਾਈਚਾਰੇ ਅਤੇ ਪੂਰੇ ਕੈਨੇਡਾ ਵਿੱਚ ਬਿਸ਼ਨੋਈ ਗੈਂਗ ਦੇ ਦਹਿਸ਼ਤ ਦੇ ਰਾਜ ਨੂੰ ਖੁਦ ਦੇਖਿਆ ਹੈ। ਕੈਨੇਡਾ ਦੇ ਪੀਟਰਬਰੋ ਸ਼ਹਿਰ ਦੇ ਲੈਂਸਡਾਊਨ ਪਲੇਸ ਮਾਲ ਦੀ ਪਾਰਕਿੰਗ ਦੇ ਵਿੱਚ ਕੁਝ ਨੌਜਵਾਨਾਂ ਨੇ ਇੱਕ ਭਾਰਤੀ ਜੋੜੇ ਨੂੰ ਤੰਗ ਪਰੇਸ਼ਾਨ ਕੀਤਾ ਅਤੇ ਉਹਨਾਂ ਉੱਤੇ ਨਸਲੀ ਟਿੱਪਣੀਆਂ ਕੀਤੀਆਂ। ਇਸ ਤੋਂ ਇਲਾਵਾ ਉਹਨਾਂ ਨੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ। ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਇਆ, ਜਿਸ ਦੇ ਵਿੱਚ ਇੱਕ ਪਿਕਅਪ ਟਰੱਕ ਵਿੱਚ ਬੈਠੇ ਤਿੰਨ ਨੌਜਵਾਨ ਕਪਲ ਦੀ ਕਾਰ ਦਾ ਰਸਤਾ ਰੋਕ ਕੇ ਉਹਨਾਂ ਦੇ ਨਾਲ ਬਦਸਲੂਕੀ ਕਰਦੇ ਦਿਖਾਈ ਦੇ ਰਹੇ ਨੇ। ਜਦੋਂ ਭਾਰਤੀ ਜੋੜੇ ਨੇ ਉਹਨਾਂ ਨੌਜਵਾਨਾਂ ਨੂੰ ਪੁੱਛਿਆ ਕਿ ਇਹ ਕਾਰ ਦਾ ਨੁਕਸਾਨ ਕਿਵੇਂ ਹੋਇਆ, ਤਾਂ ਉਸ ਵੇਲੇ ਬਹਿਸ ਸ਼ੁਰੂ ਹੋ ਗਈ। ਇਸ ਦੇ ਜਵਾਬ ਦੇ ਵਿੱਚ ਨੌਜਵਾਨਾਂ ਨੇ ਕਥਿਤ ਤੌਰ ਉੱਤੇ ਅਪਸ਼ਬਦ ਦੀ ਵਰਤੋਂ ਕੀਤੀ। ਮੁੰਡੇ ਨੇ ਕਿਹਾ ਕਿ ਤੁਸੀਂ ਲੋਕ ਬਕਵਾਸ ਲੋਕ ਹੋ, ਤੁਹਾਡੇ ਨੱਕ ਵੱਡੀ ਹੈ ਅਤੇ ਹੱਦ ਤਾਂ ਉਦੋਂ ਹੋ ਗਈ ਜਦੋਂ ਨੌਜਵਾਨਾਂ ਨੇ ਉਹਨਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਵੀ ਦੇ ਦਿੱਤੀ। ਵਾਇਰਲ ਵੀਡੀਓ ਦੇ ਇੱਕ ਹਿੱਸੇ ਦੇ ਵਿੱਚ ਇੱਕ ਨੌਜਵਾਨ ਭਾਰਤੀ ਵਿਅਕਤੀ ਦਾ ਮਜ਼ਾਕ ਉਡਾਉਂਦਿਆਂ ਹੋਇਆਂ ਦਿਖਾਈ ਦੇ ਰਿਹਾ ਹੈ। ਉਹ ਕਹਿੰਦਾ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੀ ਕਾਰ ਦੇ ਸਾਹਮਣੇ ਆ ਕੇ ਤੁਹਾਨੂੰ ਮਾਰਨਾ ਗੈਰ ਕਾਨੂੰਨੀ ਨਹੀਂ ਹੈ, ਕੀ ਮੈਂ ਤੁਹਾਨੂੰ ਛੂਹਿਆ, ਹਾਂ ਜਾਂ ਨਾ? ਇੰਨਾ ਹੀ ਨਹੀਂ, ਨੌਜਵਾਨਾਂ ਦੇ ਵਿੱਚੋਂ ਇੱਕ ਟਰੱਕ ਤੋਂ ਬਾਹਰ ਨਿਕਲਿਆ ਅਤੇ ਜੋੜੇ ਵੱਲ ਅਸ਼ਲੀਲ ਇਸ਼ਾਰੇ ਕਰਦਾ ਵੀ ਦਿਖਾਈ ਦੇ ਰਿਹਾ ਹੈ।
Stupid nigga!
Hey, can you call nine one one, please? You have that? Yeah. Yeah.
Yeah, I got the I got the plate number. Yeah.
You're a fucking pussy. You can't do nothing with the plates.
I got the plate number. Yeah.
Hey, you want me to get out and fucking kill you, buddy? No.
Yeah, I got it. I got you. Yeah.
What you do with the plates, you retard?
Can you call nine one one?
The whole Indian squad's pulling up.
You're making trouble. Saying Indians, fucks.
What are you gonna do, AirPods?
So, so what, why, why did you approach like that?
Oh, what did we say? Because you're black.
Huh?
No. Shut up.
Why, why did you approach like that?
Hey, who you recording? No, I won't say anything back.
Your whole time, you, you're, you're in recording.
Hey, you know what's not a- Hey, you know what?
Whole time.
Hey, hey, shut up, big nose. You know it's not illegal to uh, go in front of your vehicle and hump you? I didn't touch you, did I? Did I touch you? Yes or no?
You banged my car.
No, I didn't touch you.
It's broken.
Did I? No.
I got your, I got your license plate.
<laughs> did, did I touch you? Did I touch you?
I got your license plate.
Hey, hey, big nose. Did I touch you? Did I touch you? Yes or no? Answer my question, you fucking Indian.
You're in record.
Did I answer you? I don't care if I'm recording.
Live.
You got a free phone, you fucking immigrant.
Live. Yeah.
You stupid nigger. Hey, did I record you?
No, no, no. Call nine.
Oh my God, don't do that. What the fuck are you doing? Get away from my car.
Call, call, call police, please.
ਜਾਂਚ ਤੋਂ ਬਾਅਦ ਪੀਟਰਬਰੋ ਪੁਲਿਸ ਨੇ ਕਵਰਥਾ ਲੇਕਸ ਤੋਂ ਇੱਕ ਅਠਾਰਾਂ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਉੱਤੇ ਜਾਨੋਂ ਮਾਰਨ ਦਾ, ਸਰੀਰਕ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦੇਣ ਦਾ ਦੋਸ਼ ਵੀ ਲਗਾਇਆ ਗਿਆ ਸੀ ਅਤੇ ਇੱਕ ਜ਼ਿੰਮੇਵਾਰੀ ਉੱਤੇ ਰਿਹਾ ਕਰ ਦਿੱਤਾ ਗਿਆ ਸੀ। ਦੋਸ਼ੀ ਨੂੰ ਸੋਲਾਂ ਸਤੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਕੈਨੇਡੀਅਨ ਕਾਨੂੰਨ ਦੇ ਤਹਿਤ ਮਾਮਲੇ ਦੇ ਵਿੱਚ ਕੋਈ ਨਫ਼ਰਤ ਅਪਰਾਧ ਦੇ ਦੋਸ਼ ਨਹੀਂ ਲਗਾਏ ਗਏ ਨੇ। ਹਾਲਾਂਕਿ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਮਾਮਲੇ ਉੱਤੇ ਅਦਾਲਤ ਦੇ ਵਿੱਚ ਵਿਚਾਰ ਕੀਤਾ ਜਾਵੇਗਾ। ਪੀਟਰਬਰੋ ਪੁਲਿਸ ਮੁਖੀ ਸਟੂਅਰਟ ਬੇਟਸ ਨੇ ਕਿਹਾ ਹੈ ਕਿ ਜਿਸ ਕਿਸੇ ਨੇ ਵੀ ਇਸ ਘਟਨਾ ਦਾ ਵੀਡੀਓ ਦੇਖਿਆ ਹੈ, ਉਹ ਸਮਝ ਜਾਵੇਗਾ ਕਿ ਇਸ ਤਰ੍ਹਾਂ ਦਾ ਵਿਵਹਾਰ ਸਾਡੇ ਭਾਈਚਾਰੇ ਜਾਂ ਕਿਸੇ ਵੀ ਭਾਈਚਾਰੇ ਦੇ ਵਿੱਚ ਸਹਿਯੋਗ ਨਹੀਂ ਹੈ। ਉਹਨਾਂ ਨੇ ਪੁਲਿਸ ਨੂੰ ਸੂਚਿਤ ਕਰਨ ਵਾਲਿਆਂ ਦੀ ਪ੍ਰਸ਼ੰਸਾ ਕੀਤੀ ਅਤੇ ਸਥਾਨਕ ਲੋਕਾਂ ਨੂੰ ਨਫ਼ਰਤ ਭਰੇ ਵਿਵਹਾਰ ਦੇ ਮਾਮਲਿਆਂ ਦੀ ਰਿਪੋਰਟ ਕਰਨ ਦੀ ਅਪੀਲ ਕੀਤੀ। ਬੇਟਸ ਨੇ ਜ਼ੋਰ ਦੇ ਕੇ ਕਿਹਾ, ਅਜਿਹੀ ਰਿਪੋਰਟਿੰਗ ਜਾਂਚ ਕਰਨ ਅਤੇ ਸੰਭਾਵੀ ਤੌਰ ਤੇ ਦੋਸ਼ ਲਗਾਉਣ ਦੇ ਲਈ ਮਹੱਤਵਪੂਰਨ ਹੈ। ਹਾਲਾਂਕਿ ਇਹ ਘਟਨਾ ਕੈਨੇਡਾ ਦੇ ਵਿੱਚ ਰਹਿਣ ਵਾਲੇ ਭਾਰਤੀ ਭਾਈਚਾਰੇ ਦੇ ਵਿੱਚ ਸੁਰੱਖਿਆ ਅਤੇ ਨਸਲੀ ਵਿਤਕਰੇ ਬਾਰੇ ਚਿੰਤਾਵਾਂ ਪੈਦਾ ਕਰ ਸਕਦੀ ਹੈ। ਪਿਛਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਵਿੱਚ ਪ੍ਰਵਾਸੀਆਂ ਅਤੇ ਘੱਟ ਗਿਣਤੀ ਭਾਈਚਾਰਿਆਂ ਦੇ ਵਿਰੁੱਧ ਨਫ਼ਰਤ ਭਰੇ ਵਿਵਹਾਰ ਦੀਆਂ ਘਟਨਾਵਾਂ 'ਚ ਵਾਧਾ ਹੋਇਆ ਹੈ। ਹਾਲਾਂਕਿ ਸਰਕਾਰ ਅਤੇ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਇਸ ਨੂੰ ਰੋਕਣ ਦੇ ਲਈ ਲਗਾਤਾਰ ਯਤਨ ਕਰ ਰਹੀਆਂ ਨੇ। ਕੁਦਰਤੀ ਸਰੋਤ ਮੰਤਰੀ ਜੋਹਨ ਹੈਰੋਨ ਨੇ ਸੋਮਵਾਰ ਨੂੰ ਕਿਹਾ ਕਿ ਸੂਬਾਈ ਟੀਮਾਂ ਹੁਣ ਨਿਊ ਬਰੰਸਵਿਕ ਦੇ ਵਿੱਚ ਤਿੰਨ ਬੇਕਾਬੂ ਜੰਗਲੀ ਅੱਗਾਂ ਦੇ ਨਾਲ ਲੜ ਰਹੀਆਂ ਨੇ।
ਉਸਨੇ ਅਤੇ ਪ੍ਰੀਮੀਅਰ ਸੂਜ਼ਨ ਹੋਲਟ ਨੇ ਦੁਪਹਿਰ ਦੇ ਬਾਅਦ ਇੱਕ ਨਿਊਜ਼ ਕਾਨਫਰੰਸ ਕੀਤੀ ਤਾਂ ਜੋ ਜਨਤਾ ਨੂੰ ਹੋਲਟ ਦੁਆਰਾ ਜੰਗਲ ਦੀ ਅੱਗ ਦੀ ਵਿਗੜਦੀ ਸਥਿਤੀ ਬਾਰੇ ਅਪਡੇਟ ਕੀਤਾ ਜਾ ਸਕੇ। ਹੈਰੋਨ ਨੇ ਕਿਹਾ ਕਿ ਉੱਤਰੀ ਨਿਊ ਬਰੰਸਵਿਕ ਦੇ ਵਿੱਚ ਪੁਰਾਣੀ ਬਾਥਰਸਟ ਖਾਨ ਸਾਈਟ ਦੇ ਨੇੜੇ ਲੱਗੀ ਅੱਗ ਨੂੰ ਨੇੜੇ ਸਿਰੇ ਤੋਂ ਕਾਬੂ ਤੋਂ ਬਾਹਰ ਵਜੋਂ ਕੈਟੇਗਰਾਈਜ਼ਡ ਕੀਤਾ ਗਿਆ ਹੈ। ਇਹ ਇਸ ਲਈ ਹੈ ਕਿ ਕਿਉਂਕਿ ਮਹਾਮਾਰੀ ਦੇ ਉੱਤਰ ਦੇ ਵਿੱਚ ਓਲਡ ਫੀਲਡ ਅੱਗ ਚਾਰ ਸੌ ਪੰਜਾਹ ਹੈਕਟੇਅਰ ਹੋ ਗਈ ਹੈ, ਜੋ ਆਖਰੀ ਅਪਡੇਟ ਉੱਤੇ ਤਿੰਨ ਸੌ ਚਾਲੀ ਹੈਕਟੇਅਰ ਸੀ।
It is approximately four hundred fifty hectares in size. Um, at the moment, we are unable to get in front of that fire, but we do have the capacity to help steer it, steer it away from people. So that, uh, that's where our efforts are with respect to the Oldfield fire itself. Um, we're obviously extraordinarily, um, live to the issue of concern around Irishtown, that the, uh, the area of concern, that particular polygon, has as many as nine hundred structures in that region that, uh, potentially could affect, um, an estimated fifteen hundred, um, persons. For the first time, I, I believe ever, we've actually requested, uh, boots on the ground from our neighbors. Now, we have a tradition where New Brunswickers have sent firefighters to our neighbors. We've got, we have a pretty large, um, arsenal of highly trained firefighters, um, but we've requested, um, through, through C I F C I, which is the Canadian Interagency for Forest Fire Centre, we've requested, uh, sixty Type one firefighters. Um, we've already received acknowledgement that we're halfway there, that a, an attack unit of twenty persons will be coming from Nova Scotia, um, that there are five, uh, there's a five-person strike team from Prince Edward Island, um, and, uh, we believe that we, we have five firefighters coming from the state of Maine, um, as additional resources as well. Something that will be new in a New Brunswick context is that we're adding two air attack helicopters. Now, we, we have, um, have these helicopters on, on lease, um, but we are repurposing them for, to, uh, to carry water buckets. Those water buckets will arrive this evening. The advantage of having those, those particular aerial assets is that they are immensely precise. So that will be uh, adding to our, to our inventory. We also have an, a request out through C I F C I for an additional, uh, uh, C F uh, four fifteen, um, those large super scooper water bombers, um, that we ha- already have two on loan for us, uh, to combat fires, mostly in the Oldfield fire in the Miramichi. Um, they're based out of Baie-Comeau, Quebec, and we've made a request through C I F C I for one or two others of those four fifteens.
Canada ਵਿੱਚ ਵੱਧ ਰਹੀ ਗਰਮੀ ਨੇ ਵੱਟ ਕੱਢੇ ਹੋਏ ਨੇ, ਜਿਸ ਦੇ ਚਲਦਿਆਂ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਜਾ ਰਹੀਆਂ ਨੇ। ਇੰਨਾ ਹੀ ਨਹੀਂ, ਬਰੈਂਪਟਨ ਅਤੇ ਮਿਸੀਸਾਗਾ ਦੇ ਵਸਨੀਕਾਂ ਨੂੰ ਵਾਧੂ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਵਾਤਾਵਰਣ ਕੈਨੇਡਾ ਦੀ ਗਰਮੀ ਦੀ ਚੇਤਾਵਨੀ ਜਾਰੀ ਹੈ। ਤਾਪਮਾਨ ਅਤੇ ਨਮੀ ਹਾਲਾਤ ਨੂੰ ਖਤਰਨਾਕ ਖੇਤਰ ਦੇ ਵਿੱਚ ਧੱਕ ਰਹੀ ਹੈ। ਮੰਗਲਵਾਰ ਤੱਕ ਗਰਮੀ ਦਾ ਰੁਝਾਨ ਜਾਰੀ ਰਹਿਣ ਦੀ ਭਵਿੱਖਬਾਣੀ ਕੀਤੀ ਗਈ। ਘੱਟੋ-ਘੱਟ ਚਾਲੀ ਡਿਗਰੀ ਸੈਲਸੀਅਸ ਦੇ ਵਿੱਚ ਨਮੀ ਦੇ ਨਾਲ ਮੰਗਲਵਾਰ ਦੇਰ ਰਾਤ ਨੂੰ ਸੰਭਾਵਿਤ ਠੰਡਾ ਹੋਣ ਤੋਂ ਪਹਿਲਾਂ, ਹਾਲਾਂਕਿ ਗ੍ਰੇਟਰ ਟੋਰਾਂਟੋ ਅਤੇ ਹੈਮਿਲਟਨ ਖੇਤਰ ਦੇ ਵਿੱਚ ਬੁੱਧਵਾਰ ਤੱਕ ਰਾਹਤ ਨਹੀਂ ਮਿਲ ਸਕਦੀ। ਸਲਾਹ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਗਰਮ ਅਤੇ ਨਮੀ ਵਾਲੀ ਹਵਾ ਦੀ ਗੁਣਵੱਤਾ ਨੂੰ ਵੀ ਵਿਗਾੜ ਸਕਦੀ ਹੈ, ਜੋ ਸੰਭਾਵੀ ਤੌਰ ਤੇ ਏਅਰ ਕੁਆਲਿਟੀ health ਇੰਡੈਕਸ ਨੂੰ ਉੱਚ ਜੋਖਮ ਦੀ ਸ਼੍ਰੇਣੀ ਵਿੱਚ ਧੱਕ ਸਕਦੀ ਹੈ। ਇਹ ਗੰਭੀਰ ਸਿਹਤ ਜੋਖਮ ਪੈਦਾ ਕਰ ਸਕਦਾ ਹੈ, ਖਾਸ ਕਰਕੇ ਕਮਜ਼ੋਰ ਆਬਾਦੀ ਜਿਵੇਂ ਕਿ ਬਜ਼ੁਰਗ, ਬਾਲਗਾਂ, ਛੋਟੇ ਬੱਚਿਆਂ, ਪੁਰਾਣੀ ਬਿਮਾਰੀਆਂ ਵਾਲੇ ਲੋਕਾਂ ਅਤੇ ਏਅਰ ਕੰਡੀਸ਼ਨਿੰਗ ਦੀ ਪਹੁੰਚ ਤੋਂ ਬਿਨਾਂ ਲੋਕਾਂ ਦੇ ਲਈ। ਨਿਵਾਸੀਆਂ ਨੂੰ ਫੋਨ ਰਾਹੀਂ ਜਾਂ ਨਿੱਜੀ ਤੌਰ ਤੇ ਗੁਆਂਢੀਆਂ ਅਤੇ ਪਰਿਵਾਰਕ ਮੈਂਬਰਾਂ ਦੀ ਜਾਂਚ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਜੋ ਗਰਮੀ ਦੇ ਨਾਲ ਸੰਬੰਧਿਤ ਬਿਮਾਰੀ ਦੇ ਲਈ ਵਧੇਰੇ ਸੰਵੇਦਨਸ਼ੀਲ ਹੋ ਸਕਦੇ ਨੇ। ਗਰਮੀ ਦੀ ਥਕਾਵਟ ਦੇ ਸ਼ੁਰੂਆਤੀ ਲੱਛਣਾਂ ਦੇ ਵਿੱਚ ਸਿਰ ਦਰਦ, ਮਤਲੀ, ਚੱਕਰ ਆਉਣੇ, ਬਹੁਤ ਜ਼ਿਆਦਾ ਪਿਆਸ, ਗੂੜ੍ਹਾ ਪਿਸ਼ਾਬ ਅਤੇ ਥਕਾਵਟ ਵੀ ਸ਼ਾਮਲ ਹੈ। ਜੇਕਰ ਕੋਈ ਵੀ ਗਰਮੀ ਦੇ ਦੌਰੇ ਦੇ ਲੱਛਣ ਦਿਖਾਉਂਦਾ ਹੈ, ਜਿਵੇਂ ਕਿ ਲਾਲ ਗਰਮੀ ਚਮੜੀ, ਉਲਝਣ, ਮਤਲੀ ਜਾਂ ਫਿਰ ਹੋਸ਼ ਗੁਆਉਣਾ, ਤਾਂ ਉਸ ਨੂੰ ਨੌ ਸੌ ਗਿਆਰਾਂ ਤੇ ਕਾਲ ਕਰਕੇ ਤੁਰੰਤ ਡਾਕਟਰੀ ਸਹਾਇਤਾ ਵੀ ਪ੍ਰਾਪਤ ਕਰਨੀ ਚਾਹੀਦੀ ਹੈ। ਵਾਤਾਵਰਣ ਕੈਨੇਡਾ ਪਿਆਸ ਲੱਗਣ ਤੋਂ ਪਹਿਲਾਂ ਹੀ ਅਕਸਰ ਪਾਣੀ ਪੀ ਕੇ ਹਾਈਡਰੇਟਿਡ ਰਹਿਣ ਦੀ ਸਿਫਾਰਿਸ਼ ਕਰਦਾ ਹੈ। ਨਿਵਾਸੀਆਂ ਨੂੰ ਦਿਨ ਵੇਲੇ ਬਲਾਈਂਡਸ ਜਾਂ ਫਿਰ ਸ਼ੇਡਸ ਬੰਦ ਰੱਖਣੇ ਚਾਹੀਦੇ ਨੇ, ਪੱਖੇ ਜਾਂ ਫਿਰ ਏਅਰ ਕੰਡੀਸ਼ਨਿੰਗ ਦੀ ਵਰਤੋਂ ਵੀ ਜ਼ਿਆਦਾ ਤੋਂ ਜ਼ਿਆਦਾ ਕਰਨੀ ਚਾਹੀਦੀ ਹੈ ਅਤੇ ਜੇ ਲੋੜ ਹੋਵੇ ਤਾਂ ਕੂਲਿੰਗ ਸੈਂਟਰਾਂ, ਲਾਇਬ੍ਰੇਰੀਆਂ ਜਾਂ ਛਾਂਦਾਰ ਜਨਤਕ ਥਾਵਾਂ ਤੇ ਭਾਲ ਕਰਨੀ ਚਾਹੀਦੀ ਹੈ। ਬਾਹਰੀ ਗਤੀਵਿਧੀਆਂ ਸਵੇਰੇ ਜਾਂ ਸ਼ਾਮ ਦੇ ਸਮੇਂ ਦੇ ਲਈ ਯੋਜਨਾਬੱਧ ਕੀਤੀਆਂ ਜਾਣੀਆਂ ਚਾਹੀਦੀਆਂ ਨੇ, ਜਦੋਂ ਤਾਪਮਾਨ ਘੱਟ ਹੁੰਦਾ ਹੈ, ਅਤੇ ਚੌੜੀਆਂ ਕੰਡੀਆਂ ਵਾਲੀਆਂ ਟੋਪੀਆਂ ਪਹਿਨਣੀਆਂ ਚਾਹੀਦੀਆਂ ਨੇ ਤੇ ਹਲਕੇ ਰੰਗ ਦੇ ਕੱਪੜੇ ਪਾਉਣ ਦੀ ਸਲਾਹ ਦਿੱਤੀ ਜਾਂਦੀ ਹੈ। ਮੰਗਲਵਾਰ ਸ਼ਾਮ ਨੂੰ ਗਰਜਨ ਤੂਫਾਨ ਆਉਣ ਦੀ ਸੰਭਾਵਨਾ ਹੈ ਅਤੇ ਬੁੱਧਵਾਰ ਤੱਕ ਮੀਂਹ ਪੈਂਦਾ ਰਹੇਗਾ। ਬੁੱਧਵਾਰ ਨੂੰ ਦਿਨ ਦਾ ਵੱਧ ਤੋਂ ਵੱਧ ਤਾਪਮਾਨ ਤੀਹ ਡਿਗਰੀ ਸੈਲਸੀਅਸ ਟਿਕਣ ਦੀ ਉਮੀਦ ਹੈ, ਜਿਸ ਤੋਂ ਬਾਅਦ ਵੀਰਵਾਰ ਨੂੰ ਅਠਾਈ ਡਿਗਰੀ ਸੈਲਸੀਅਸ ਅਤੇ ਸ਼ੁੱਕਰਵਾਰ ਨੂੰ ਉਨੱਤੀ ਡਿਗਰੀ ਸੈਲਸੀਅਸ ਤਾਪਮਾਨ ਹੋਰ ਆਰਾਮਦਾਇਕ ਰਹੇਗਾ। ਹਾਲਾਂਕਿ ਬ੍ਰੇਕ ਥੋੜੇ ਸਮੇਂ ਦੇ ਲਈ ਹੋਵੇਗਾ। ਹਫ਼ਤੇ ਦੇ ਅੰਤ ਵਿੱਚ ਗਰਮ ਅਤੇ ਨਮੀ ਵਾਲਾ ਮੌਸਮ ਵਾਪਸ ਆਵੇਗਾ। ਸ਼ਨੀਵਾਰ ਅਤੇ ਐਤਵਾਰ ਦੋਵਾਂ ਨੂੰ ਵੱਧ ਤੋਂ ਵੱਧ ਤਾਪਮਾਨ ਬੱਤੀ ਡਿਗਰੀ ਸੈਲਸੀਅਸ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਦੇ ਨਾਲ ਹੀ ਐਤਵਾਰ ਨੂੰ ਤੂਫਾਨ ਦਾ ਖਤਰਾ ਵੀ ਦੱਸਿਆ ਹੋਇਆ ਹੈ। ਅਧਿਕਾਰੀ ਨਿਵਾਸੀਆਂ ਨੂੰ ਯਾਦ ਦਿਵਾ ਰਹੇ ਨੇ ਕਿ ਬੱਚਿਆਂ, ਪਾਲਤੂ ਜਾਨਵਰਾਂ ਜਾਂ ਕਿਸੇ ਵੀ ਵਿਅਕਤੀ ਨੂੰ ਪਾਰਕ ਕਿਤੇ ਵਾਹਨ ਦੇ ਅੰਦਰ ਕਦੇ ਵੀ ਬਿਨਾਂ ਕਿਸੇ ਧਿਆਨ ਦੇ ਨਾ ਛੱਡੋ, ਭਾਵੇਂ ਥੋੜੇ ਸਮੇਂ ਦੇ ਲਈ ਹੀ ਕਿਉਂ ਨਾ ਹੋਵੇ, ਕਿਉਂਕਿ ਅੰਦਰ ਦਾ ਤਾਪਮਾਨ ਤੇਜ਼ੀ ਦੇ ਨਾਲ ਘਾਤਕ ਪੱਧਰ ਤੱਕ ਵੱਧ ਸਕਦਾ ਹੈ।
H one B visa ਦੇ ਲਈ ਚੋਣ ਮਾਪਦੰਡਾਂ ਦੇ ਵਿੱਚ ਜਲਦ ਹੀ ਮਹੱਤਵਪੂਰਨ ਬਦਲਾਵ ਆ ਸਕਦੇ ਨੇ, ਜਿਸ ਦਾ ਅਸਰ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਨੌਕਰੀਆਂ ਦੀ ਭਾਲ ਕਰ ਰਹੇ ਵਿਦੇਸ਼ੀ ਕਾਮਿਆਂ ਉੱਤੇ ਪਵੇਗਾ। ਵਿਦੇਸ਼ੀ ਕਾਮਿਆਂ ਨੂੰ ਦਿੱਤੇ ਜਾਣ ਵਾਲੇ ਹੁਨਰ ਪੱਧਰ ਅਤੇ ਤਨਖਾਹ ਦਾ H one B visa ਪ੍ਰਾਪਤ ਕਰਨ ਦੀ ਸੰਭਾਵਨਾ ਉੱਤੇ ਮਹੱਤਵਪੂਰਨ ਪ੍ਰਭਾਵ ਪੈ ਸਕਦਾ ਹੈ। ਬਲੂਮਬਰਗ ਲਾਅ ਦੀ ਰਿਪੋਰਟ ਅਨੁਸਾਰ H one B visa ਚੋਣ ਪ੍ਰਕਿਰਿਆ ਦੇ ਵਿੱਚ ਸੋਧ ਦੇ ਲਈ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਅਤੇ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਦੁਆਰਾ ਵਾਈਟ ਹਾਊਸ ਨੂੰ ਭੇਜੇ ਗਏ ਪ੍ਰਸਤਾਵ ਨੂੰ ਵਾਈਟ ਹਾਊਸ ਦੁਆਰਾ ਅਧਿਕਾਰਤ ਕਰ ਦਿੱਤਾ ਗਿਆ ਹੈ। ਸੰਕੇਤ ਨੇ ਕਿ ਇਸ ਨੂੰ ਜਲਦ ਹੀ ਜਨਤਕ ਵੀ ਕਰ ਦਿੱਤਾ ਜਾਵੇਗਾ। ਅਮਰੀਕੀ ਪ੍ਰਬੰਧਨ ਅਤੇ ਬਜਟ ਦਫ਼ਤਰ ਦੇ ਸੂਚਨਾ ਅਤੇ ਰੈਗੂਲੇਟਰੀ ਮਾਮਲਿਆਂ ਦੇ ਦਫ਼ਤਰ ਨੂੰ ਭੇਜੇ ਗਏ ਇੱਕ ਨੋਟਿਸ ਦੇ ਵਿੱਚ ਰਜਿਸਟਰਾਂ ਅਤੇ ਪਟੀਸ਼ਨਰਾਂ ਦੇ ਲਈ ਭਾਰ ਰਹਿਤ ਚੋਣ ਪ੍ਰਕਿਰਿਆ, ਜੋ ਕੈਪ ਵੀਜ਼ਾ H one B ਪਟੀਸ਼ਨਾਂ ਦਾਇਰ ਕਰਨ ਦੀ ਮੰਗ ਕਰਦੀ ਹੈ, ਉਸ ਨੂੰ ਨਾਮਕ ਇੱਕ ਪ੍ਰਸਤਾਵਿਤ ਨਿਯਮ ਨੂੰ ਕਾਨੂੰਨੀ ਸਮੀਖਿਆ ਦੇ ਲਈ ਪੇਸ਼ ਕੀਤਾ ਗਿਆ ਸੀ। ਸੂਚਨਾ ਅਤੇ ਰੈਗੂਲੇਟਰੀ ਮਾਮਲਿਆਂ ਦੇ ਦਫ਼ਤਰ ਨੇ ਅੱਠ ਅਗਸਤ ਨੂੰ ਨਿਯਮ ਨੂੰ ਮਨਜ਼ੂਰੀ ਦੇ ਦਿੱਤੀ ਹੈ। ਉੱਨੀ ਸੌ ਨੱਬੇ ਦੇ ਇਮੀਗ੍ਰੇਸ਼ਨ ਐਕਟ ਨੇ ਪੈਂਹਠ ਹਜ਼ਾਰ ਨਵੀਆਂ H one B ਅਰਜ਼ੀਆਂ ਦੀ ਸਾਲਾਨਾ ਸੀਮਾ ਸਥਾਪਿਤ ਕੀਤੀ ਹੈ। ਦੋ ਹਜ਼ਾਰ ਚਾਰ ਦੇ ਵਿੱਚ ਕਾਂਗਰਸ ਨੇ ਵੀਹ ਹਜ਼ਾਰ ਲੋਕਾਂ ਨੂੰ ਪ੍ਰਤੀ ਸਾਲ ਛੋਟ ਦੇ ਕੇ H one B ਸਾਲਾਨਾ ਸੀਮਾ ਨੂੰ ਪਚਾਸੀ ਹਜ਼ਾਰ ਤੱਕ ਵਧਾ ਦਿੱਤਾ, ਜਿਨ੍ਹਾਂ ਨੇ ਕਿਸੇ ਅਮਰੀਕੀ ਯੂਨੀਵਰਸਿਟੀਆਂ ਤੋਂ ਮਾਸਟਰ ਡਿਗਰੀ ਜਾਂ ਇਸ ਤੋਂ ਵੱਧ ਪ੍ਰਾਪਤ ਕੀਤੀ ਹੋਈ ਹੈ। ਪਹਿਲਾਂ H one B ਉਮੀਦਵਾਰਾਂ ਦੀ ਚੋਣ ਲੋਟਰੀ ਪ੍ਰਕਿਰਿਆ ਦੀ ਵਰਤੋਂ ਕਰਕੇ ਕੀਤੀ ਜਾਂਦੀ ਸੀ ਤੇ ਬਾਅਦ ਵਿੱਚ H one B ਰਜਿਸਟ੍ਰੇਸ਼ਨਾਂ ਦੇ ਲਈ ਲੋਟਰੀ ਵਿਧੀ ਨੂੰ ਲਾਭਪਾਤਰੀ ਕੇਂਦਰਿਤ ਚੋਣ ਪ੍ਰਕਿਰਿਆ ਦੁਆਰਾ ਬਦਲ ਦਿੱਤਾ ਗਿਆ। ਵਰਤਮਾਨ ਦੇ ਪੈਚ ਵਰਤਮਾਨ ਦੇ ਵਿੱਚ ਲਾਭਪਾਤਰੀ ਕੇਂਦਰਿਤ ਚੋਣ ਪ੍ਰਕਿਰਿਆ ਦੇ ਵਿੱਚ U S Citizenship and Immigration Services ਵਿਲੱਖਣ ਲਾਭਪਾਤਰੀ ਦੇ ਆਧਾਰ ਉੱਤੇ ਰਜਿਸਟ੍ਰੇਸ਼ਨਾਂ ਦੀ ਚੋਣ ਕਰਦੀ ਹੈ। ਅਜਿਹਾ ਲੱਗਦਾ ਹੈ ਕਿ ਨਵੇਂ ਪ੍ਰਸਤਾਵ ਦੇ ਤਹਿਤ H one B ਉਮੀਦਵਾਰਾਂ ਦੀ ਚੋਣ ਉਹਨਾਂ ਦੀ ਯੋਗਤਾ, ਤਜਰਬੇ ਦੇ ਪੱਧਰ ਅਤੇ ਤਨਖਾਹ ਦੇ ਆਧਾਰ ਉੱਤੇ ਕੀਤੀ ਜਾਵੇਗੀ। ਹਾਲਾਂਕਿ U S Citizenship and Immigration Services ਨੇ ਇਸ ਨਿਯਮ ਬਾਰੇ ਕੋਈ ਵੀ ਜਾਣਕਾਰੀ ਜਾਰੀ ਨਹੀਂ ਕੀਤੀ, ਪਰ ਇਸ ਦੇ ਨਾਲ ਟਰੰਪ ਪ੍ਰਸ਼ਾਸਨ ਦੇ ਪਹਿਲੇ ਯਤਨਾਂ ਨੂੰ ਮੁੜ ਸੁਰਜੀਤ ਕਰਨ ਦੀ ਉਮੀਦ ਹੈ, ਜੋ ਕਿ ਇੱਕ ਬੇਤਰਤੀਬ ਲੋਟਰੀ ਦੀ ਬਜਾਏ ਇੱਕ ਕਾਨੂੰਨੀ ਤਨਖਾਹ ਸੀਮਾ ਦੇ ਆਧਾਰ ਤੇ H one B ਪਟੀਸ਼ਨਾਂ ਦੀ ਚੋਣ ਕਰਨ ਦੇ ਲਈ ਹੈ। ਜੇਕਰ ਨਵਾਂ ਤਰੀਕਾ ਮਨਜ਼ੂਰ ਹੋ ਜਾਂਦਾ ਹੈ ਤਾਂ H one B ਪਟੀਸ਼ਨਾਂ ਤਨਖਾਹ ਦੇ ਆਧਾਰ ਉੱਤੇ ਜਾਰੀ ਕੀਤੀਆਂ ਜਾਣਗੀਆਂ, ਸਭ ਤੋਂ ਵੱਧ ਤੋਂ ਲੈ ਕੇ ਸਭ ਤੋਂ ਘੱਟ ਤੱਕ। ਜਦੋਂ ਤੱਕ ਕੋਈ ਵੀ ਮੁਕੱਦਮਾ ਨਿਯਮ ਨੂੰ ਰੋਕਣ ਦੇ ਵਿੱਚ ਸਫਲ ਨਹੀਂ ਹੁੰਦਾ, ਨਵੀਂ H one B ਚੋਣ ਪ੍ਰਕਿਰਿਆ ਮਾਰਚ ਦੋ ਹਜ਼ਾਰ ਛੱਬੀ ਤੱਕ ਲਾਗੂ ਕੀਤੀ ਜਾ ਸਕਦੀ ਹੈ, ਵਿੱਤੀ ਸਾਲ ਦੋ ਹਜ਼ਾਰ ਸਤਾਈ H one B cap ਚੋਣ ਤੋਂ ਪਹਿਲਾਂ।